ਇਹ ਰਾਗ ਦਰਬਾਰ ਦੇ ਬਾਰੇ ਜਦੋਂ ਉਹਨਾਂ ਨੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਭਾਈ ਸਾਹਿਬ ਸ਼ੁਰੂ ਕਰ ਦਿਓ।
ਅਸੀਂ ਬਾਣੀ ਤੋਂ ਵੀ ਟੁੱਟ ਗਏ, ਬਾਣੇ ਤੋਂ ਵੀ ਟੁੱਟ ਗਏ, ਰਾਗਾਂ ਤੋਂ ਵੀ ਟੁੱਟ ਗਏ, ਰਾਗਾਂ 'ਚ ਕੀਰਤਨ ਤੋਂ ਟੁੱਟ ਗਏ। ਤੰਤੀ ਸਾਜ਼ਾਂ ਨਾਲ ਮਹਾਰਾਜ ਨੇ ਸਾਨੂੰ ਕੀਰਤਨ ਕਰਨ ਦਾ ਹੁਕਮ ਦਿੱਤਾ ਸੀਗਾ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਯੂਨੀਵਰਸਿਟੀ ਆਫ ਕੈਲਗਰੀ ਦੇ ਰੋਜ਼ਾ ਸੈਂਟਰ ਵਿਖੇ, ਜਿੱਥੇ ਸਰਬ ਅਕਾਲ ਮਿਊਜ਼ਿਕ ਸੋਸਾਇਟੀ ਕੈਲਗਰੀ ਵੱਲੋਂ 2 ਰੋਜ਼ਾ ਧਾਰਮਿਕ ਪ੍ਰੋਗਰਾਮ ਰਾਗ ਦਰਬਾਰ ਕਰਵਾਇਆ ਗਿਆ, ਜਿਸ ਵਿੱਚ ਇੰਡੀਅਨ ਕਲਾਸੀਕਲ ਮਿਊਜ਼ਿਕ ਦੇ ਸਿੱਖ ਆਰਟਿਸਟਾਂ ਵੱਲੋਂ ਆਪਣੇ ਫਨ ਦਾ ਮੁਜ਼ਾਹਰਾ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਜਿਹੜੇ ਸੈਕਟਰੀ ਸਾਹਿਬ ਨੇ ਜਨਮਜੀਤ ਸਿੰਘ ਜੀ, ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਉਹ ਆਉਣ, ਇਹ ਜਿਹੜੀ ਐਗਜੀਬਿਸ਼ਨ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਇਹਦੇ ਬਾਰੇ ਤੁਹਾਡੇ ਨਾਲ ਥੋੜ੍ਹੀ ਜਾਣਕਾਰੀ ਸਾਂਝੀ ਕਰਨ। ਉਸ ਤੋਂ ਬਾਅਦ ਆਪਾਂ ਅੰਦਰ ਜਾ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ। ਤੇ ਸਭ ਤੋਂ ਪਹਿਲਾਂ ਸਾਡੇ ਜਿੰਨੇ ਵੀ ਇਸ ਪ੍ਰੋਗਰਾਮ ਨੂੰ ਜਿਨ੍ਹਾਂ ਸਪਾਂਸਰ ਕੀਤਾ ਹੈ, ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਇਹਦੇ ਵਿੱਚ, ਉਹਨਾਂ ਸਾਰਿਆਂ ਦਾ ਹੀ ਧੰਨਵਾਦ। ਤੁਸੀਂ ਲੋਗੋ ਇੱਥੇ ਲੱਗੇ ਦੇਖ ਰਹੇ ਹੋ ਤੇ ਖਾਸ ਤੌਰ ਤੇ ਮੈਂ ਸਾਰਿਆਂ ਦਾ ਧੰਨਵਾਦ ਤੁਹਾਡੇ ਸਾਰਿਆਂ ਵੱਲੋਂ। ਸਰਦਾਰ ਦਲਬੀਰ ਸਿੰਘ ਜੀ ਰਤਨ ਜੀ ਇੱਥੇ ਆਏ ਹੋਏ ਹਨ, ਉਹਨਾਂ ਦੇ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਇਹ ਜੀ ਪ੍ਰੋਗਰਾਮ ਅੱਜ ਤੁਹਾਡੇ ਸਾਹਮਣੇ ਹੈ, ਇਹ ਉਹਨਾਂ ਦੀ ਬਦੌਲਤ ਹੈ। ਇਹ ਗੁਰੂ ਨਾਨਕ ਨੇ ਉਹਨਾਂ ਤੇ ਕਿਰਪਾ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਅੱਜ ਸਾਰਾ ਪ੍ਰੋਗਰਾਮ ਆਪਾਂ 2 ਦਿਨ ਦਾ ਇਹ ਪ੍ਰੋਗਰਾਮ ਆਪਾਂ ਸਾਰਿਆਂ ਨੇ ਬਹੁਤ ਪਿਆਰ ਦੇ ਨਾਲ ਦੇਖਣਾ ਹੈ। ਬਹੁਤ ਬਹੁਤ ਧੰਨਵਾਦ। ਮੱਲੀ ਸਾਹਿਬ ਸਾਡੇ ਪਹੁੰਚ ਚੁੱਕੇ ਨੇ ਤੇ ਉਹਨਾਂ ਦਾ ਵੀ ਧੰਨਵਾਦ। ਜਗਦੀਪ ਸਿੰਘ ਪਾਜੀ ਔਰ ਜਿੰਨੇ ਵੀ ਤੁਸੀਂ ਸੱਜਣ ਇੱਥੇ ਪਹੁੰਚੇ ਹੋ, ਸਾਡੀ ਪੂਰੀ ਦੀ ਪੂਰੀ ਸਰਬ ਅਕਾਲ ਟੀਮ ਵੱਲੋਂ ਹਰਜੀਤ ਸਿੰਘ, ਜਨਮਜੀਤ ਸਿੰਘ ਜੀ, ਜਸਵੀਰ ਚਾਹਲ ਸਾਹਿਬ, ਸਿਮੋਨਾ ਸਿੰਘ ਜੀ ਅਤੇ ਵਿੱਕੀ ਦਸੌਰ ਜੀ, ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਹੁਣ ਬੇਨਤੀ ਹੈ।
ਦੂਜਾ ਰਬਾਬੇ ਮਰਦਾਨਾ। ਵਾਹਿਗੁਰੂ।
All the team members of Sarb Akal for inviting me, inviting us to be part of this very, very meaningful and historic event. Because I think it's happening for the first time, not in just in Canada, I can say in the world. The first Sikh music festival. Yeah. So.
Specifically, Sikh artists get a lot of opportunities on Indian classical stages. So I thank him very much for allowing me to come and share a little bit of music. What you're seeing here in front of me is called the Jodi. It's a little bit more of a rare instrument and actually is created by our Guru, Guru Arjan Dev Ji. So we'll try now to present that.
Good evening, everyone. Again, my name is Peter Singh, the MLA for Calgary East constituency. And it is amazing to see the diverse, talented Indian classical artists.
Sarb Akal Music Society of Calgary and the University of Calgary is located in the heart of southern Alberta. Both acknowledge and pay tribute to the traditional territories of the peoples of Treaty 7, which include the Blackfoot Confederacy, comprised of the Siksika, the Piikani, the
And especially the reason we do this kind of works is we want to know, we want to learn, we want to teach our kids, we want to teach our companions that how rich our culture, how big our legacies are. And honestly, being a part of a legacy, I can say, I can sense it. When you know that you come from a very, very, very deep legacy, you start respecting it much more. So this is an attempt for us to connect with our legacy. And I really want to give some time to all the audience to go around, check out the pictures.
Bhai Mardana ਹੋ ਗਿਆ।
ਫੇਰ ਕੀਰਤਨ ਦਾ ਪ੍ਰਵਾਹ ਚੱਲਦਾ ਰਿਹਾ ਤੇ ਸਮਾਂ ਵੀ ਨਾਲ-ਨਾਲ ਨਿਹਾਲ ਹੁੰਦਾ ਰਿਹਾ। ਗੁਰੂ ਨਾਨਕ ਸਾਹਿਬ ਮੋਦੀ ਦੀ ਕਾਰ ਲਈ ਸੁਲਤਾਨਪੁਰ ਆ ਗਏ ਤੇ ਗੁਰੂ ਸਾਹਿਬ ਦੀ ਕੁੜਮਾਈ ਸਮੇਂ ਭਾਈ ਮਰਦਾਨਾ ਜੀ ਵੀ ਸੁਲਤਾਨਪੁਰ ਆ ਪੁੱਜੇ ਤੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ। ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਇਲਾਹੀ ਬਾਣੀ ਨੂੰ ਆਮ ਮਨੁੱਖ ਦੀ ਸਮਝ ਨਾਲ ਜੋੜਨ ਦਾ ਪੁਲ ਇਹ ਰਬਾਬ ਦੀਆਂ ਤਾਰਾਂ ਬਣ ਗਈਆਂ ਹੋਣ। ਸਮੇਂ ਦੇ ਨਾਲ ਉਦਾਸੀਆਂ, ਉਪਦੇਸ਼ ਅਤੇ ਕੀਰਤਨ ਦੇ ਪ੍ਰਵਾਹ ਚੱਲਦੇ ਰਹੇ। ਬਚਪਨ ਦੀ ਸਾਂਝ ਤੋਂ ਅੰਤਲੇ।
Alberta share a very deep connection to this land. We honor their language, we honor their land, we honor this amazing place we call home where we raise our families. And while we do all this, I also want to appreciate the efforts of Sarb Akal Music Academy, Harjeet Singh, his entire team, and Jas Chahal Sahab, who have put enormous efforts to bring all of us together and to connect us with this music. They are passing the legacy to the next generations. And I hope this will continue to the generations to come and so on. And while we do all this, we also need to leave with a question in our heart.
ਪਿਆਰ ਦੇ ਤਰਾਨੇ ਕੋਈ ਛੇੜ ਦੇਣ ਤਾਰ, ਧੁਰ ਤੱਕ ਪਹੁੰਚ ਜਾਵੇ ਮੇਰੀ ਇਹ ਪੁਕਾਰ। ਤਾਲ ਵਿੱਚ ਤੁਰਾਂ, ਕਰਾਂ ਰਾਗ ਦਾ ਸ਼ਿੰਗਾਰ, ਬਣ ਜਾ ਸਰੰਗੀ ਜੇ ਤੂੰ ਮਿਲ ਜਾਵੇਂ ਯਾਰ।
Music will continue. To conclude the evening, I want to invite our President, Bhai Harjeet Singh Ji, on stage, please.
ਚਲੋ ਜੀ, ਸਾਰਿਆਂ ਦਾ ਪਿਆਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਹੈ ਉਸ ਮਾਲਕ ਦਾ, ਜਿਸ ਮਾਲਕ ਨੇ ਆਪਾਂ ਸਾਰਿਆਂ ਨੂੰ ਇਸ ਜਗ੍ਹਾ ਤੇ ਇਕੱਠਾ ਕੀਤਾ। ਇਹਨਾਂ ਨੇ ਸਾਡੇ ਨੌਜਵਾਨਾਂ ਨੇ, ਜਿਹੜਾ ਸਾਡਾ ਕੱਲ੍ਹ ਦਾ ਫਿਊਚਰ ਹੈ, ਸਾਡੇ ਕੱਲ੍ਹ ਦੇ ਸਟਾਰ ਹਨ, ਅੱਜ ਦੇ ਵੀ ਸਟਾਰ ਹਨ ਤੇ ਕੱਲ੍ਹ ਦੇ ਵੀ ਸਟਾਰ ਹਨ। ਇਹਨਾਂ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ। ਅਸੀਂ ਉਮੀਦ ਰੱਖਦੇ ਹਾਂ ਕਿ ਇਸ ਜਿਹੜਾ ਪ੍ਰੋਗਰਾਮ ਸ਼ੁਰੂ ਹੋਇਆ ਹੈ ਜੂਨ ਦੇ ਵਿੱਚ, ਇਹ ਹਰ ਸਾਲ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ ਇਸੇ ਤਰ੍ਹਾਂ ਬਰਕਰਾਰ ਰਹੇਗਾ ਤੇ ਸਾਰੇ ਅਸੀਂ ਰਲ ਮਿਲ ਕੇ ਅਗਲੇ ਸਾਲ ਵੀ ਰਾਗ ਦਰਬਾਰ ਦਾ ਇਹ ਪ੍ਰੋਗਰਾਮ ਜਿਹੜਾ ਕਰਾਂਗੇ ਤੇ ਉਹਦੇ ਵਿੱਚ ਤੁਹਾਡਾ ਸਾਰਿਆਂ ਦਾ ਸਹਿਯੋਗ, ਘੱਟ ਤੋਂ ਘੱਟ ਜਿਹੜੀ ਆਡੀਅੰਸ ਹੈ, ਜਿਹੜੀ ਸੰਗਤ ਹੈ, ਮੇਰੇ ਖਿਆਲ ਦੇ ਵਿੱਚ ਅਗਲੇ ਸਾਲ ਹੋਰ ਵੀ ਜ਼ਿਆਦਾ ਹੋਏਗੀ। ਤੇ ਬਹੁਤ ਬਹੁਤ ਧੰਨਵਾਦ, ਸਰਬ ਅਕਾਲ ਦੀ ਸਮੁੱਚੀ ਟੀਮ ਦਾ ਧੰਨਵਾਦ। ਇਹ ਜਿਹੜੇ ਇੱਥੇ ਤੁਸੀਂ ਸਾਰੀ ਸੇਵਾ ਦੇਖ ਰਹੇ ਹੋ, ਸਰਦਾਰ ਦਲਬੀਰ ਸਿੰਘ ਜੀ ਰਤਨ ਅਤੇ ਭੈਣ ਜੀ ਕਿਰਨ ਰਤਨ ਜੀ ਅਤੇ ਭਾਟੀਆ ਸਾਹਿਬ, ਅੱਜ ਦੇ ਜਿਹੜੇ ਗਿਫਟ ਦਿੱਤੇ ਗਏ ਨੇ ਸਾਡੇ ਮਨੋਹਰ ਸਿੰਘ ਤੰਜਲ ਸਾਹਿਬ ਜਿਹੜੇ ਐਡਵਾਂਸ ਆਟੋ ਤੋਂ, ਸੁੱਚਾ ਸਿੰਘ ਜੀ, ਇਹਨਾਂ ਸਾਰਿਆਂ ਵੱਲੋਂ ਇਹ ਸੇਵਾ ਹੋਈ ਹੈ ਤੇ ਤੁਹਾਡੇ ਸਾਰਿਆਂ ਦੇ ਵਿੱਚੋਂ ਇਹ ਸੇਵਾ ਰਲ ਮਿਲ ਕੇ ਚੱਲ ਰਹੀ ਹੈ। ਬਹੁਤ ਬਹੁਤ ਧੰਨਵਾਦ। ਤੇ ਮੈਂ ਸਾਰੇ ਹੀ ਆਰਟਿਸਟਾਂ ਦਾ, ਤੁਹਾਡਾ ਸਭ ਦਾ, ਜਿਹੜੇ ਕੱਲ੍ਹ ਦੇ ਆਰਟਿਸਟ ਨੇ ਉਹ ਵੀ ਤੁਹਾਡੇ ਵਿੱਚ ਹੀ ਬੈਠੇ ਹਨ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਿਆਂ ਹੋਇਆਂ ਅੱਜ ਦੀ ਇਸ ਪ੍ਰੋਗਰਾਮ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ। ਤੇ ਜਿਹੜੇ ਸਾਡੇ ਸੱਜਣ, ਸਾਡੇ ਵੱਡੇ ਭਾਈ ਸਾਹਿਬ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਇਤਿਹਾਸ ਸਿਰਜ ਰਹੇ ਨੇ, ਸਿਰਜਣਗੇ, ਜਿਨ੍ਹਾਂ ਦੀ ਇਸ ਹਾਜ਼ਰੀ ਦੇ ਵਿੱਚ ਰਾਗ ਦਰਬਾਰ ਸ਼ੁਰੂ ਹੋਇਆ ਇਸ ਸਾਲ ਦਾ, ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਇਸੇ ਤਰ੍ਹਾਂ ਜਾਰੀ ਰਹੇਗਾ। ਮੈਂ ਧੰਨਵਾਦ ਕਰਨਾ ਚਾਹਾਂਗਾ ਵੈਨਕੂਵਰ ਤੋਂ ਭੁਪਿੰਦਰ ਸਿੰਘ ਮੱਲੀ ਸਾਹਿਬ ਤੇ ਸਰਦਾਰ ਅਜੀਤ ਸਿੰਘ ਜੀ ਲਹਿਲ ਸਾਹਿਬ, ਉਹਨਾਂ ਦਾ ਪਰਿਵਾਰ ਟੋਰਾਂਟੋ ਤੋਂ ਰਾਗ ਦਰਬਾਰ ਨੂੰ ਸਾਨੂੰ ਆਸ਼ੀਰਵਾਦ ਦੇਣ ਵਾਸਤੇ ਐਡੀ ਦੂਰੋਂ ਪਹੁੰਚੇ ਹਨ। ਭਾਈ ਸਾਹਿਬ ਐਡਮਿੰਟਨ ਤੋਂ ਅਤੇ ਹੋਰ ਵੀ ਸੱਜਣ ਜਿਹੜੇ ਬੱਚੇ ਟੋਰਾਂਟੋ ਤੋਂ ਆਏ ਹਨ, ਉਹਨਾਂ ਸਾਰਿਆਂ ਦਾ ਦੇਖੋ ਕਿੰਨਾ ਪਿਆਰ ਹੈ ਸੰਗੀਤ ਦੇ ਨਾਲ। ਟੋਰਾਂਟੋ ਤੋਂ ਇੱਥੇ ਸਿਰਫ ਇਸ ਪ੍ਰੋਗਰਾਮ ਨੂੰ ਸੁਣਨ ਵਾਸਤੇ ਅਤੇ ਹਾਜ਼ਰੀ ਆਸ਼ੀਰਵਾਦ ਦਿੱਤਾ ਹੈ। ਉਹਨਾਂ ਨੇ ਵੀ ਸਾਰੀ ਜ਼ਿੰਦਗੀ ਸਿਤਾਰ ਦੀ ਸੇਵਾ ਕੀਤੀ ਹੈ। ਸਿਤਾਰ ਦੇ ਵਿੱਚ ਹੀ ਬਹੁਤ ਸੋਹਣਾ ਉਹਨਾਂ ਕਾਰਜ ਕੀਤਾ ਹੈ, ਸਟੱਡੀ ਕਰਵਾਈ ਹੈ ਬੱਚਿਆਂ ਨੂੰ। ਬਹੁਤ ਬਹੁਤ ਧੰਨਵਾਦ। ਤੇ ਜਿੰਨੀਆਂ ਵੀ ਗਲਤੀਆਂ ਨੇ ਉਹ ਮੇਰੀ ਝੋਲੀ 'ਚ ਪਾ ਦਿਓ। ਜਿੰਨਾ ਵੀ ਚੰਗਾ ਕੰਮ ਹੋਇਆ ਹੈ ਸਾਡੇ ਨੌਜਵਾਨ ਬੱਚਿਆਂ ਦਾ ਤੇ ਸਾਡੇ ਨੌਜਵਾਨ ਵਲੰਟੀਅਰ ਦਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਆਸ਼ੀਰਵਾਦ ਦਿੱਤਾ ਹੈ। ਉਹਨਾਂ ਨੇ ਵੀ ਸਾਰੀ ਜ਼ਿੰਦਗੀ ਸਿਤਾਰ ਦੀ ਸੇਵਾ ਕੀਤੀ ਹੈ। ਸਿਤਾਰ ਦੇ ਵਿੱਚ ਹੀ ਬਹੁਤ ਸੋਹਣਾ ਉਹਨਾਂ ਕਾਰਜ ਕੀਤਾ ਹੈ, ਸਟੱਡੀ ਕਰਵਾਈ ਹੈ ਬੱਚਿਆਂ ਨੂੰ। ਬਹੁਤ ਬਹੁਤ ਧੰਨਵਾਦ। ਤੇ ਜਿੰਨੀਆਂ ਵੀ ਗਲਤੀਆਂ ਨੇ ਉਹ ਮੇਰੀ ਝੋਲੀ 'ਚ ਪਾ ਦਿਓ। ਜਿੰਨਾ ਵੀ ਚੰਗਾ ਕੰਮ ਹੋਇਆ ਹੈ ਸਾਡੇ ਨੌਜਵਾਨ ਬੱਚਿਆਂ ਦਾ ਤੇ ਸਾਡੇ ਨੌਜਵਾਨ ਵਲੰਟੀਅਰ ਦਾ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਇਸੇ ਹੀ ਪ੍ਰੋਗਰਾਮ ਦੇ ਵਿੱਚ। ਬਹੁਤ ਬਹੁਤ ਧੰਨਵਾਦ। Thank you.
So ਇੱਕ ਹੋਰ ਬੇਨਤੀ ਹੈ ਜੀ, I want to request if anybody of any age wants to learn Indian classical music, percussion, instrumental or vocal, ਹਾਂ, ਕਿੱਥੇ ਗਏ? Harjeet Singh ji is the guy. Sarb Akal is the place to go. We have our local artists here who are very eager and ready to teach. And we can also connect you with artists internationally so that you can progress in your skill, in your field. So with this, I would like to conclude the night. Thank you so much, everybody, for being a part of this immersive evening. And I would like to invite you again for tomorrow. Until then, Shabba Khair, good.
ਗੁਰੂ ਜੀ, ਤੇਰਾ ਨਾਮ ਭੁੱਲ ਗਿਆ ਮੈਂ। Thank you, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਲਵਾਂਗੇ।
ਸਰਬ ਅਕਾਲ ਮਿਊਜ਼ਿਕ ਸੋਸਾਇਟੀ ਕੈਲਗਰੀ ਦੇ ਮੁੱਖ ਸੇਵਾਦਾਰ ਸਰਦਾਰ ਹਰਜੀਤ ਸਿੰਘ ਜੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਸਾਰੇ ਇਹਨਾਂ ਨੂੰ ਜਾਣਦੇ ਆ। ਲੰਬੇ ਸਮੇਂ ਤੋਂ ਕੈਲਗਰੀ 'ਚ ਕੰਮ ਕਰਦੇ ਆ ਰਹੇ ਨੇ ਤੇ ਇਹ ਸਾਡੇ ਸਾਹਮਣੇ ਬੈਠੇ ਨੇ, ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ ਹਰਜੀਤ ਸਿੰਘ ਜੀ।
ਤੇ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਨੂੰ। ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਜੀਤ ਸਿੰਘ ਜੀ, ਮਤਲਬ ਅੱਜ ਜਿਹੜਾ ਤੁਸੀਂ ਇਹ ਪ੍ਰੋਗਰਾਮ ਕਰਵਾਇਆ ਤੁਹਾਡੀ ਇਹ ਸੁਸਾਇਟੀ ਵੱਲੋਂ, ਸਰਬ ਅਕਾਲ ਮਿਊਜ਼ਿਕ ਸੋਸਾਇਟੀ, ਇਹ ਰਾਗ ਦਰਬਾਰ, ਤੁਸੀਂ ਸਾਡੇ ਦਰਸ਼ਕਾਂ ਨੂੰ ਨਾ ਆਪਣੀ ਸੁਸਾਇਟੀ ਬਾਰੇ ਜਾਣਕਾਰੀ ਦੇ ਦਿਓ, ਕਿਉਂਕਿ ਤੁਸੀਂ ਫਾਊਂਡਰ ਹੋ, ਕਦੋਂ ਤੋਂ ਬਣੀ ਸੀ ਤੇ ਕਦੋਂ ਤੋਂ ਕਿਹੜੇ ਕਿਹੜੇ ਸਾਲਾਂ ਦੇ ਵਿੱਚ ਕੀ ਕੀ ਪ੍ਰੋਗਰਾਮ ਕਰਵਾਏ ਆ ਜਾਂ ਭਵਿੱਖ ਦੀਆਂ ਕੀ ਯੋਜਨਾਵਾਂ ਨੇ, ਇਹ ਵਿਸਤਾਰ ਨਾਲ ਜਾਣਕਾਰੀ ਦੇ ਦਿਓ ਜੀ।
ਜੀ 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 ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਸਰੋਤਿਆਂ ਨੂੰ ਜਿਹੜੇ ਸੁਣ ਰਹੇ ਨੇ, ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਉਹਨਾਂ ਸਭ ਨੂੰ ਬੇਨਤੀ ਸੀ ਕਿ ਸਰਬ ਅਕਾਲ ਮਿਊਜ਼ਿਕ ਸੋਸਾਇਟੀ ਆਫ ਕੈਲਗਰੀ ਜਿਹੜੀ ਹੋਂਦ ਵਿੱਚ ਆਈ 2014 ਦੇ ਵਿੱਚ, ਲੇਕਿਨ ਇਹ ਜਿਹੜੀ ਸੇਵਾ ਸੀ 2009 ਤੋਂ ਲਗਾਤਾਰ ਚੱਲ ਰਹੀ ਸੀ ਤੇ ਮਹਾਰਾਜ ਨੇ ਕਿਰਪਾ ਕੀਤੀ, ਹੌਲੀ ਹੌਲੀ 2014 ਦੇ ਵਿੱਚ ਇਹ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਬਣੀ, 2016 ਦੇ ਵਿੱਚ ਇਹ ਚੈਰੀਟੇਬਲ ਸੰਸਥਾ ਬਣ ਗਈ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਹਰ ਸਾਲ ਇੰਡੀਅਨ ਕਲਾਸੀਕਲ ਮਿਊਜ਼ਿਕ ਫੈਸਟੀਵਲ ਜਿਹੜਾ ਕਿ ICMF ਹੁੰਦਾ ਤੇ ਜਿਹਦੇ ਵਿੱਚ ਦੁਨੀਆ ਦੇ ਬਹੁਤ ਮਹਾਨ ਮਹਾਨ ਆਰਟਿਸਟ ਪਹੁੰਚਦੇ ਨੇ ਤੇ ਇਹ ਸਾਡੇ ਸਾਰਿਆਂ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ। ਕੰਟੀਨਿਊ ਇਹਦਾ ਪ੍ਰੋਗਰਾਮ ਜਿਹੜਾ ਚੱਲ ਰਿਹਾ ਸਤੰਬਰ ਦਾ। ਪਰ ਐਤਕੀ ਇਹ ਨਿਵੇਕਲਾ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਰਾਗ ਦਰਬਾਰ, ਇਹਦੇ ਵਿੱਚ ਸਾਡੀ ਕੋਸ਼ਿਸ਼ ਸੀ ਕਿ ਅੱਜ ਤੱਕ ਜਿੰਨੇ ਵੀ ਕਲਾਸੀਕਲ ਮਿਊਜ਼ਿਕ ਦੇ ਫੈਸਟੀਵਲ ਹੁੰਦੇ ਨੇ, ਉਹਨਾਂ ਦੇ ਵਿੱਚ ਕਿਤੇ ਵੀ ਇਹ ਫੈਸਟੀਵਲ ਸ਼ੁਰੂ ਨਹੀਂ ਹੋਇਆ ਜਿਹਦੇ 'ਚ ਸਿੱਖ ਆਰਟਿਸਟ ਹੀ ਭਾਗ ਲੈਣ। ਉਹ ਅਸੀਂ ਕੋਸ਼ਿਸ਼ ਕੀਤੀ ਕਿ ਸਾਡੇ ਬਹੁਤ ਹੀ ਗੁਰਮੁਖ ਪਿਆਰੇ ਸਰਦਾਰ ਦਲਵੀਰ ਸਿੰਘ ਜੀ ਰਤਨ ਸਾਹਿਬ, ਜਿਨ੍ਹਾਂ ਨੇ ਰਾਗ ਦਰਬਾਰ ਕਰਾਇਆ ਜਾਏ, ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਉਹਨਾਂ ਨੇ ਕੀਰਤਨ ਰਾਗ ਦਰਬਾਰ ਦੀ ਗੱਲ ਕੀਤੀ, ਲੇਕਿਨ ਜਦੋਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਕੀਰਤਨ ਰਾਗ ਦਰਬਾਰ ਹਰ ਜਗ੍ਹਾ ਹੋ ਰਹੇ ਨੇ, ਗੁਰਦੁਆਰਾ ਸਾਹਿਬਾਂ 'ਚ ਹੋ ਰਹੇ ਨੇ, ਕਿਉਂ ਨਾ ਆਪਾਂ ਜਿਹੜਾ ਇਹ ਪ੍ਰੋਗਰਾਮ ਹੈ ਰਾਗ ਦਰਬਾਰ ਦਾ ਜਿਹੜਾ ਕਲਾਸੀਕਲ ਆਰਟਿਸਟਾਂ ਤੇ, ਉਹਨੂੰ ਸ਼ੁਰੂ ਕਰੀਏ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਜਿਹੜਾ ਕਲਾਸੀਕਲ ਮਿਊਜ਼ਿਕ ਹੈ, ਜਿਹੜੇ ਸਿੱਖ ਆਰਟਿਸਟ ਨੇ ਜਿਨ੍ਹਾਂ ਨੇ ਬਹੁਤ ਵੱਡੇ ਵੱਡਾ ਮੱਲਾਂ ਮਾਰੀਆਂ ਨੇ, ਨਾਮ ਪੈਦਾ ਕੀਤੇ ਨੇ, ਪਰ ਲੇਕਿਨ ਉਹ ਸਿੱਖ ਘਰਾਣਿਆਂ ਦੇ ਵਿੱਚ ਉਸ ਬਾਰੇ ਸਿੱਖ ਲੋਕਾਂ ਵਿੱਚ ਇੰਨੀ ਜ਼ਿਆਦਾ ਉਹ ਜਿਹੜਾ ਪਾਪੂਲਰ ਨਹੀਂ ਹੋਏ। ਲੇਕਿਨ ਇਹ ਰਾਗ ਦਰਬਾਰ ਦੇ ਬਾਰੇ ਜਦੋਂ ਉਹਨਾਂ ਨੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਭਾਈ ਸਾਹਿਬ, ਸ਼ੁਰੂ ਕਰ ਦਿਓ। ਤੇ ਮੈਂ ਕਿਹਾ ਜੀ, ਉਹਨਾਂ ਨੇ ਕਿਹਾ ਵੀ ਇਹਦਾ ਬਜਟ ਕਿੰਨਾ ਕੁ ਹੋਏਗਾ। ਜਦੋਂ ਉਹਨਾਂ ਨੂੰ ਬੇਨਤੀ ਕੀਤੀ ਕਿ ਇਸ ਦਾ ਜਿਹੜਾ ਬਜਟ ਹੈ ਨਾ, ਉਹਨਾਂ ਨੇ ਕਿਹਾ ਵੀ ਹਰਜੀਤ ਸਿੰਘ ਜੀ, ਫਤਿਹ ਬੁਲਾ ਦਿਓ ਤੇ ਜੈਕਾਰਾ ਛੱਡ ਦਿਓ, ਪ੍ਰੋਗਰਾਮ ਆਪਾਂ ਕਰਨਾ ਹੀ ਕਰਨਾ। ਇਹ ਸਾਰੀ ਸੇਵਾ ਉਹਨਾਂ ਵੀਰਾਂ ਸੱਜਣਾ ਨੇ, ਸਾਡੇ ਕੈਲਗਰੀ ਦੇ ਜਿਹੜੇ ਦੋ ਚਾਰ ਬਹੁਤ ਨਾਮੀ ਵੀਰ ਹਨ, ਭਾਟੀਆ ਸਾਹਿਬ, ਭਾਟੀਆ ਕਲਾਥ ਹਾਊਸ ਤੇ ਕੋਹਿਨੂਰ ਜੂਲਰ, ਇਹਨਾਂ ਸਾਰਿਆਂ ਨੇ, ਸਰਦਾਰ ਦਲਵੀਰ ਸਿੰਘ ਜੀ ਰਤਨ, ਇਹਨਾਂ ਸਾਰਿਆਂ ਨੇ ਮਿਲ ਕੇ ਇਹਦੀ ਸੇਵਾ ਕੀਤੀ ਹੈ। ਇਸ ਕਰਕੇ ਇਹਦੀ ਕੋਈ ਟਿਕਟ ਨਹੀਂ, ਕੋਈ ਅਸੀਂ ਇਹਦੇ ਤੇ ਇਹ ਨਹੀਂ ਲਾ ਰਹੇ ਵੀ ਇੰਨੇ ਪੈਸੇ ਲੱਗਣਗੇ ਤਾਂ ਹੀ ਤੁਸੀਂ ਪ੍ਰੋਗਰਾਮ, ਕਿਉਂਕਿ ਇਹ ਗੁਰੂ ਨਾਨਕ ਪਾਤਸ਼ਾਹ ਦਾ ਸੱਚਾ ਸੁੱਚਾ ਲੰਗਰ ਹੈ। ਲੰਗਰ ਦੇ ਵਿੱਚ ਕੋਈ ਪੈਸਾ ਦਿੱਤਾ ਨਹੀਂ ਜਾਂਦਾ। ਇਸੇ ਕਰਕੇ ਇਹ ਸੰਗੀਤਮਈ ਰਾਗਾਂ ਦਾ ਲੰਗਰ ਗੁਰੂ ਨਾਨਕ ਪਾਤਸ਼ਾਹ ਜੀ ਵੱਲੋਂ ਇਹ ਸ਼ੁਰੂ ਕੀਤਾ ਗਿਆ। ਭਾਈ ਮਰਦਾਨਾ ਜੀ ਨੂੰ ਇਹ ਪ੍ਰੋਗਰਾਮ ਜਿਹੜਾ ਡੈਡੀਕੇਟ ਹੋਣ ਜਾ ਰਿਹਾ, ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਭਾਈ ਮਰਦਾਨਾ ਜੀ ਬਾਰੇ ਅਸੀਂ ਥੋੜ੍ਹੀ ਜਾਣਕਾਰੀ ਪੇਂਟਿੰਗ ਦੇ ਰੂਪ ਦੇ ਵਿੱਚ ਇੱਥੇ ਐਗਜੀਬਿਸ਼ਨ ਲੱਗੀ ਹੈ, ਤੇ ਨਾਲ ਨਾਲ ਸਟੇਜ ਤੇ ਵੀ ਭਾਈ ਮਰਦਾਨਾ ਜੀ ਬਾਰੇ ਗੱਲਾਂ ਬਾਤਾਂ ਹੋਣਗੀਆਂ। ਤੇ ਸਾਡੇ ਜਿਹੜੇ ਸਿੱਖ ਆਰਟਿਸਟ ਨੇ UK ਤੋਂ, USA ਤੋਂ, ਵੈਨਕੂਵਰ ਤੋਂ, ਟੋਰਾਂਟੋ ਤੋਂ, ਇੰਡੀਆ ਤੋਂ, ਉਹ ਇਹਦੇ ਵਿੱਚ ਭਾਗ ਲੈ ਰਹੇ ਨੇ। ਇਹ ਸਾਡੇ ਵਾਸਤੇ ਇੱਕ ਇਤਿਹਾਸਕ ਦਿਨ ਹੈ ਤੇ ਜੇ ਮੇਰੇ ਮਾਲਕ ਨੇ ਕਿਰਪਾ ਕੀਤੀ ਤਾਂ।
ਯੂਨੀਵਰਸਿਟੀ 'ਚ ਧਾਰਮਿਕ ਪ੍ਰੋਗਰਾਮ ਰਾਗ ਦਰਬਾਰ ਹੋ ਰਿਹਾ ਤੇ ਸਾਡੇ ਨਾਲ ਸ਼ਾਮਲ ਨੇ ਇੱਥੇ ਨੌਜਵਾਨ ਨੇ, ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਬੇਟਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਜੀ ਦਲਸ਼ੇਰ ਸਿੰਘ ਨਾਮ ਤੇ ਮੈਂ ਇੱਥੇ ਯੂਨੀਵਰਸਿਟੀ 'ਚ ਪੜ੍ਹਦਾ।
ਅੱਛਾ, ਇਸੇ ਹੀ ਯੂਨੀਵਰਸਿਟੀ ਪੜ੍ਹਦੇ ਹੋ?
ਹਾਂਜੀ, ਇੱਥੇ।
ਤੇ ਤੁਹਾਡਾ ਇਹ ਸਬਜੈਕਟ ਕਿਹੜਾ ਹੈ?
ਮੈਂ ਜੀ ਇੱਥੇ ਐਂਥਰੋਪੋਲੋਜੀ ਤੇ ਪੋਲੀਟੀਕਲ ਸਾਇੰਸ ਪੜ੍ਹਦਾ।
ਤੇ ਕਿੰਨੇ ਚਿਰ ਦਾ ਇਹ ਕੋਰਸ ਆ?
ਮੇਰੀ 4 ਸਾਲ ਦੀ ਬੈਚਲਰਸ ਦੀ ਡਿਗਰੀ ਹੁੰਦੀ, ਮੈਂ ਤੀਜੇ ਸਾਲ ਦੇ ਜਾਂ ਡਿਗਰੀ ਦੇ।
ਅੱਛਾ, ਤੁਹਾਨੂੰ ਮਤਲਬ ਅੱਧੀ ਡਿਗਰੀ ਇੱਕ ਕਿਸਮ ਦਾ ਹਿਸਾਬ ਨਾਲ ਖਤਮ ਹੋ ਗਈ।
ਹਾਂਜੀ, ਅੱਧੀ ਤੋਂ ਵੱਧ ਹੀ ਹੈ।
ਤੇ 4 ਸਾਲ ਦੀ ਡਿਗਰੀ ਹੈ ਇਹ?
ਹਾਂਜੀ।
ਠੀਕ ਹੈ। ਇਹਦੇ ਨਾਲ ਤੁਸੀਂ ਪੰਜਾਬ ਚੋਂ ਬੈਕ ਹੋਮ ਕਿਹੜੇ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਹੋ?
ਮੈਂ ਪਟਿਆਲਿਓਂ।
ਪਿੰਡ ਆ ਕੋਈ ਪਟਿਆਲੇ ਕਿ ਸ਼ਹਿਰ ਚ ਰਹਿੰਦੇ?
ਹਾਂਜੀ, ਪਿੰਡ ਠਰੂ ਆ ਜੀ, ਉਹਦਾ ਸ਼ਹਿਰ 'ਚ ਹੀ ਰਿਹਾਇਸ਼ ਹੈ।
ਠੀਕ ਹੈ, ਠੀਕ ਹੈ। ਤੇ ਇੱਥੇ ਤੁਸੀਂ ਫਿਰ ਇੱਥੇ ਯੂਨੀਵਰਸਿਟੀ ਦੇ ਵਿੱਚ ਹੋਸਟਲ 'ਚ ਰਹਿੰਦੇ ਹੋ ਕਿ ਜਾਂ ਬਾਹਰ?
ਮੈਂ ਬਾਹਰ ਹੀ ਰਹਿੰਦਾ ਜੀ, ਇੱਥੇ ਜਿੱਦਾਂ ਆਪਣੇ ਬਾਕੀ ਮੁੰਡੇ ਰਹਿੰਦੇ ਹੁੰਦੇ ਆ, ਉਹਦੀ ਆਪਣੀ ਥਾਂ ਹੈ ਆਪਣੀ।
ਅੱਛਾ, ਤੇ ਕੋਈ ਘਰ ਕਿਰਾਏ ਤੇ ਲਿਆ ਵੇ?
ਹਾਂਜੀ।
ਤੇ ਹੋਰ ਵੀ ਸਟੂਡੈਂਟ ਹੋਣਗੇ?
ਹਾਂਜੀ, ਹੈਗੇ ਆ ਜੀ।
ਠੀਕ ਹੈ, ਠੀਕ ਹੈ। ਇਹ ਫਿਰ ਜਦੋਂ ਤੁਸੀਂ ਇਹ ਪੂਰੀ ਕਰ ਲੈਣੀ ਹੈ ਡਿਗਰੀ, ਤੇ ਉਦੋਂ ਤੁਹਾਨੂੰ ਇੱਥੇ ਜੌਬ ਮਿਲ ਸਕਦੀ ਫਿਰ ਇੱਥੇ?
ਮਿਲ ਸਕਦੀ ਹੈ ਜੀ, ਪਰ ਪੜ੍ਹਾਈ ਦਾ ਤਾਂ ਐਂ ਹੁੰਦਾ ਵੀ ਮੁੱਕਦੀ ਨਹੀਂ ਹੈ, ਤਾਂ ਕਰਕੇ ਅਗਾਂਹ ਵਧਣ ਵਾਸਤੇ ਸਦਾ ਹੀ ਅੱਗੇ ਪੜ੍ਹਨਾ ਪੈਣਾ ਅਤੇ ਮੈਨੂੰ ਵੀ ਪੜ੍ਹਨਾ ਹੀ ਪੈਣਾ।
ਔਰ ਜੇ ਜੌਬ ਮਿਲ ਵੀ ਗਈ ਤਾਂ ਵੀ ਤੁਸੀਂ ਸਟੱਡੀ ਕਰਦੇ ਰਹੋਗੇ?
ਹਾਂਜੀ, ਜਾਂ ਨਾਲ ਕਰਨੀ ਪੈਣੀ ਤੇ ਜਾਂ ਛੱਡ ਕੇ ਕਿਸੇ ਵੇਲੇ ਜਾ ਕੇ ਅਗਾਂਹ ਪੜ੍ਹਨਾ ਹੀ ਪੈਣਾ।
ਅੱਛਾ, ਠੀਕ ਹੈ, ਠੀਕ ਹੈ। ਤੇ ਤੁਹਾਨੂੰ ਬੇਟਾ ਜੀ ਸਾਡੇ ਨਾ Shivalik TV Channel ਤੇ ਦੇਸ਼ਾਂ ਵਿਦੇਸ਼ਾਂ 'ਚ ਵੇਖਿਆ ਜਾ ਰਿਹਾ। ਤੁਸੀਂ ਆਪਣੇ ਵਰਗੇ ਜਿਹੜੇ ਵਿਦਿਆਰਥੀ ਆ ਹੋਰ ਤੁਹਾਡੇ ਵਰਗੇ ਹੀ ਤੁਹਾਡੇ ਦੋਸਤ ਮਿੱਤਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਆਹੀ ਕੋਈ ਸਾਰੀ ਉਮਰ ਪੈਸਾ ਹੀ ਕਮਾਉਣਾ, ਬਾਹਲੀ ਛੇਤੀ ਨਾ ਦੌੜ 'ਚ ਪੈ ਜਿਓ, ਪਹਿਲਾਂ ਪੜ੍ਹ ਲਓ ਥੋੜ੍ਹਾ ਜਿਹਾ।
ਤੁਹਾਡਾ ਇਹ ਇੱਕ ਕਿਸਮ ਦਾ ਇਹ ਸੁਨੇਹਾ ਹੀ ਆ ਵੀ ਇੱਕਦਮ ਜੇ ਜੌਬ ਮਿਲਦੀ ਆ ਤੇ ਰੁੱਕ ਕੇ ਕਰ ਲਓ, ਤੇ ਮਤਲਬ ਸਾਰੀ ਉਮਰ ਜੌਬ ਕਰਨੀ ਆ।
ਨਹੀਂ, ਖਰਚਾ ਪਾਣੀ ਤਾਂ ਚਲੋ ਸਦਾ ਹੀ ਚਲਾਉਣਾ ਹੁੰਦਾ, ਪਰ ਪੜ੍ਹਾਈ ਵੱਲ ਜਾਂ ਆਪਣੀ ਅੱਗੇ ਤਰੱਕੀ ਵੱਲ ਜ਼ਿਆਦਾ ਧਿਆਨ ਦਿਓ, ਇਕੱਲੀ ਮਾਇਆ ਤਰੱਕੀ ਨਹੀਂ ਹੁੰਦੀ।
ਠੀਕ ਹੈ, ਠੀਕ ਹੈ। ਬਹੁਤ ਮਿਹਰਬਾਨੀ ਬੇਟਾ ਜੀ ਤੁਹਾਡੀ।
ਠੀਕ ਹੈ ਜੀ।
ਤੇ ਇਹਨੂੰ ਦੇਖੋ, ਇਹਨੂੰ ਸੁਣਨਾ, ਇਹਨੂੰ ਸਮਝੋ ਨਾ। ਜੇ ਤੁਸੀਂ ਮਿਊਜ਼ਿਕ ਹੀ ਕਰਨਾ ਤੁਹਾਡਾ ਪ੍ਰੋਫੈਸ਼ਨ ਆ, ਫਿਰ ਤੁਹਾਨੂੰ ਆਬਵੀਅਸਲੀ ਜੇ ਸਮਝਣਾ ਪੈਣਾ। ਜੇ ਤੁਸੀਂ ਮਿਊਜ਼ੀਸ਼ੀਅਨ ਨਹੀਂ ਹੋ, ਤੁਸੀਂ ਆਪਣਾ ਲਾਈਫ ਸਟਾਈਲ ਸੁਧਾਰਨਾ ਚਾਹੁੰਦੇ ਹੋ, ਤੰਦਰੁਸਤ ਰਹਿਣਾ ਚਾਹੁੰਦੇ ਹੋ, ਆਪਣਾ ਨੇਮ ਬਣਾਓ ਕਿ ਤੁਸੀਂ ਦਿਨ ਵਿੱਚ 15 ਮਿੰਟ ਘੱਟੋ ਘੱਟ ਕੋਈ ਵੀ ਰਾਗ YouTube ਤੋਂ ਕੱਢੋ, ਇੰਡੀਅਨ ਕਲਾਸੀਕਲ ਮਿਊਜ਼ਿਕ ਭਰੋ ਜਾਂ ਰਾਗ ਭਰੋ, ਤੁਹਾਨੂੰ ਜਿਹੜੇ ਰਾਗ ਆਉਣਗੇ ਤੁਸੀਂ ਉਹਨੂੰ ਸੁਣੋ ਬਸ। ਜਿਵੇਂ ਆਪਾਂ ਯੋਗਾ ਕਰਦੇ ਹਾਂ, ਜਿਵੇਂ ਆਪਾਂ ਹੋਰ ਸਰੀਰਕ ਐਕਸਰਸਾਈਜ਼ਾਂ ਕਰਦੇ ਹਾਂ, ਸਮਝ ਲਓ ਤੁਹਾਡੀ ਇਹ ਮਾਨਸਿਕ ਤੇ ਤੁਹਾਡੀ ਇੱਕ ਆਤਮਿਕ ਐਕਸਰਸਾਈਜ਼ ਆ, ਹੈ ਨਾ ਜੀ।
ਤੁਸੀਂ ਜਿਵੇਂ ਦੱਸਿਆ ਕਲਾਸੀਕਲ ਮਿਊਜ਼ਿਕ ਦੀ ਮਹੱਤਤਾ ਬਾਰੇ ਦੱਸਿਆ ਕਿ ਕਿੰਨਾ ਮਹਾਨ ਹੈ ਇਹ ਕਲਾਸੀਕਲ ਮਿਊਜ਼ਿਕ, ਤੇ ਆਪਣੀ ਵੱਲੋਂ ਤੁਸੀਂ ਕਲਾਸੀਕਲ ਮਿਊਜ਼ਿਕ ਨੂੰ ਮੁੱਖ ਰੱਖ ਕੇ ਆਮ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਜੀ। ਜੀ। ਆਮ ਆਵਾਮ ਨੂੰ ਜੀ ਸੁਨੇਹਾ ਇਹੀ ਹੈ ਕਿ ਇਹਨੂੰ ਸੁਣਨਾ ਸ਼ੁਰੂ ਕਰੋ।
ਵੱਧ ਤੋਂ ਵੱਧ ਇਹਨੂੰ ਸੁਣੋ, ਕਿਉਂਕਿ ਇਹ ਨਾ ਹੋਵੇ ਕੱਲ੍ਹ ਨੂੰ ਤੁਸੀਂ ਬਿਮਾਰ ਹੋ ਜਾਓ, ਫਿਰ ਤੁਹਾਨੂੰ ਮਜਬੂਰੀ ਵੱਸ ਹੋ ਕੇ ਸੁਣਨਾ ਪਵੇ ਜੀ। ਜਦੋਂ ਤੁਹਾਡਾ ਮਾਈਂਡ ਰਿਸਪੌਂਡ ਨਹੀਂ ਕਰ ਰਿਹਾ, ਤੁਸੀਂ ਸਮਝਣ ਦੀ ਸ਼ਕਤੀ ਤੁਹਾਡੀ ਤੁਸੀਂ ਗਵਾ ਚੁੱਕੇ ਹੋ, ਉਦੋਂ ਤੁਹਾਨੂੰ ਸੁਣਨਾ ਪਵੇ। ਇਸ ਤੋਂ ਬਿਹਤਰ ਆ ਕਿ ਇਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ, ਆਪਣੇ ਬੱਚਿਆਂ ਨੂੰ ਸੁਣਾਓ। ਬੱਚਿਆਂ ਲਈ ਅਸੀਂ ਸਭ ਕੁਝ ਕਰਦੇ ਹਾਂ ਜੀ, ਹੈ ਨਾ। ਤੁਸੀਂ ਆਪ ਵੀ ਸੁਣੋ, ਆਪਣੇ ਬੱਚਿਆਂ ਨੂੰ ਸੁਣਾਓ। ਫਿਰ ਤੁਸੀਂ ਕੁਛ ਦਿਨ ਦਾ ਨੇਮ ਬਣਾ ਕੇ ਦੇਖੋ, ਤੁਹਾਨੂੰ ਆਪਣਾ ਆਪ ਪੋਜ਼ੀਟਿਵ ਫੀਲ ਹੋਊਗਾ, ਤੁਹਾਡਾ ਔਰਾ ਸਟਰੋਂਗ ਹੋਊਗਾ, ਤੁਸੀਂ ਨੈਗੇਟਿਵਿਟੀ ਤੋਂ ਦੂਰ ਹੋਵੋਗੇ, ਤੁਸੀਂ ਖੁਸ਼, ਤੁਹਾਨੂੰ ਆਪਣਾ ਆਪ ਖੁਸ਼ ਖੁਸ਼ ਲੱਗਣਾ ਸ਼ੁਰੂ ਹੋ ਜਾਣਾ। ਸੋ ਮੈਸੇਜ ਇਹ ਹੈ ਕਿ ਇਸ ਇੰਨੇ ਅਮੀਰ ਵਿਰਸੇ ਨੂੰ ਸੰਭਾਲੋ, ਹੈ ਨਾ। ਜਿਹੜੇ ਇਸ ਚੀਜ਼ ਨੂੰ ਸਾਂਭਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਨੂੰ ਸਪੋਰਟ ਕਰੋ। ਤੁਸੀਂ ਸੁਣੋਗੇ ਤਾਂ ਅਸੀਂ ਸੁਣਾਉਣ ਵਾਲੇ ਹੋਵਾਂਗੇ, ਜੇ ਸਰੋਤੇ ਨਹੀਂ ਹੋਣਗੇ, ਅਸੀਂ ਵੀ ਇੰਨੀ ਇੰਨੀ ਮਿਹਨਤ ਕਰਕੇ ਕਿਹਨੂੰ ਸੁਣਾਵਾਂਗੇ ਜੀ। ਸੋ ਇਹਦੇ ਨਾਲ ਕਨੈਕਟ ਕਰੋ, ਇਹਨੂੰ ਸਮਝਣ ਦਾ ਯਤਨ ਨਾ ਕਰੋ, ਇਹਨੂੰ ਸੁਣਨ ਦਾ ਯਤਨ ਕਰੋ, ਸਮਝ ਮਹਾਰਾਜ ਨੇ ਆਪੇ ਪਾ ਦੇਣੀ ਹੈ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ।
ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ।
ਅੱਜ ਸਰਬ ਅਕਾਲ ਮਿਊਜ਼ਿਕ ਸੋਸਾਇਟੀ ਕੈਲਗਰੀ ਵੱਲੋਂ ਯੂਨੀਵਰਸਿਟੀ ਆਫ ਕੈਲਗਰੀ ਦੇ ਰੋਜ਼ਾ ਸੈਂਟਰ ਦੇ ਵਿੱਚ ਦੋ ਰੋਜ਼ਾ ਰਾਗ ਦਰਬਾਰ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਇਹਦੇ 'ਚ ਭਾਗ ਲੈਣ ਵਾਸਤੇ ਪਹੁੰਚੇ ਵੀਰ ਜੀ, ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਸ਼ੁਭ ਨਾਮ ਹਰਕੀਰਤ ਸਿੰਘ ਬਾਰਾ।
ਮੇਰਾ ਨਾਮ ਸਤਵਿੰਦਰਪਾਲ ਸਿੰਘ ਹੈ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਅੱਜ ਦੇ ਰਾਗ ਦਰਬਾਰ ਵਿੱਚ ਭਾਗ ਲੈਣ ਵਾਸਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਇੰਗਲੈਂਡ ਤੋਂ ਆਏ ਜੀ।
ਤੇ ਅੱਗੇ ਵੀ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੁੰਦਾ, ਕਲਾਸੀਕਲ ਨਾਲ ਜੁੜੇ ਹੋਏ ਹੋ ਤੁਸੀਂ?
ਜੀ ਹਾਂਜੀ, ਸਾਡਾ ਜਿਹੜਾ ਪ੍ਰੋਫੈਸ਼ਨ ਆ ਜੀ ਇੰਡੀਅਨ ਕਲਾਸੀਕਲ ਮਿਊਜ਼ਿਕ ਹੈ ਜੀ ਸਾਡਾ, ਤੇ ਨਾਲ ਗੁਰਮਤਿ ਸੰਗੀਤ ਹੈ ਜੀ।
ਤੇ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹ ਜਿਹੜਾ ਕਲਾਸੀਕਲ ਨਾਲ ਕੰਮ ਕਰਦਿਆਂ?
ਚਲੋ 25-30 ਸਾਲ ਹੋ ਗਏ ਜੀ, ਹਜੇ ਵੀ ਸਿੱਖਦੇ ਹੀ ਆ ਜੀ।
ਠੀਕ ਹੈ ਜੀ। ਤੇ ਬੈਕ ਹੁਣ ਤੁਸੀਂ ਪੰਜਾਬ ਦੇ ਵਿੱਚ ਕਿਹੜੇ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਹੋ?
ਸਾਡਾ ਪਿੰਡ ਸਿੱਧਪੁਰ ਆ, ਜਲੰਧਰ ਦੇ ਲਾਗੇ।
ਮੈਂ ਖਾਸ ਜਲੰਧਰ ਤੋਂ ਹਾਂ ਜੀ।
ਠੀਕ ਹੈ ਜੀ, ਠੀਕ ਹੈ। ਤੁਸੀਂ ਆਪਣੀ ਜਿਹੜੀ ਇਹ ਸਾਰਾ ਉੱਥੇ ਇੰਗਲੈਂਡ ਦੇ ਵਿੱਚ ਤੁਹਾਨੂੰ ਕਿੰਨਾ ਚਿਰ ਹੋ ਗਿਆ ਉੱਥੇ ਰਹਿੰਦਿਆਂ ਜੀ?
ਉੱਦਾਂ ਮੇਰਾ ਜਨਮ ਉੱਥੇ ਹੀ ਆ ਜੀ, ਕੈਂਟਰਬਰੀ ਸ਼ਹਿਰ ਆ, ਕੈਂਟ ਚ, ਸਾਊਥ ਈਸਟ ਲੰਡਨ ਦੇ ਲਾਗੇ ਆ।
ਅੱਛਾ ਜੀ,
ਤੇ ਮੈਂ ਤਕਰੀਬਨ 3 ਸਾਲ ਤੋਂ ਜੀ ਇੰਗਲੈਂਡ ਰਹਿ ਰਿਹਾ ਜੀ, ਇੰਗਲੈਂਡ 'ਚ ਕੈਂਬਰਿਜ ਜੀ।
ਠੀਕ ਹੈ ਜੀ। ਇਸ ਤਰ੍ਹਾਂ ਦੇ ਮਤਲਬ ਹੋਰ ਜਿਹੜੇ ਵਿਸ਼ਵ ਪੱਧਰ ਤੇ ਪ੍ਰੋਗਰਾਮ ਹੁੰਦੇ ਆ ਜੀ, ਜਿਹੜੇ ਕਲਾਸੀਕਲ ਮਿਊਜ਼ਿਕ ਦੇ ਨਾਲ ਜੁੜੇ ਹੁੰਦੇ ਆ, ਉਹ ਕਿੰਨਿਆਂ ਕੁ ਦੇ ਵਿੱਚ ਤੁਸੀਂ ਅੱਜ ਤੱਕ ਭਾਗ ਲੈ ਚੁੱਕੇ ਹੋ?
ਹਾਂਜੀ ਜੀ। ਜੇ ਤਾਂ ਆਪਾਂ ਭਾਰਤ ਪੱਧਰ 'ਤੇ ਗੱਲ ਕਰੀਏ ਤੇ ਤਕਰੀਬਨ ਜਿਹੜੇ ਬਹੁਤ ਵੱਡੇ ਤੇ ਕਈ ਕਈ ਸੌ, ਜਿਵੇਂ ਕੋਈ 150, ਜਿਵੇਂ ਹਰਬੱਲਭ ਸੰਗੀਤ ਸੰਮੇਲਨ ਆ 150 ਸਾਲ ਪੁਰਾਣਾ ਤਕਰੀਬਨ, ਜਲੰਧਰ ਹੁੰਦਾ ਜੀ।
ਜਿਹੜਾ ਜਲੰਧਰ ਹੁੰਦਾ ਜੀ? ਹਾਂਜੀ।
ਤੇ ਇਸ ਤਰੀਕੇ ਦੇ ਹੋਰ ਵੀ ਕਈ ਸੰਮੇਲਨ ਆ, ਜਿਸ ਤਰ੍ਹਾਂ ਭੋਪਾਲ ਵਿੱਚ ਹੁੰਦਾ ਨਾਨਾ ਪਾਨਸੇ ਸੰਗੀਤ ਸੰਮੇਲਨ, ਉਹ ਵੀ ਤਕਰੀਬਨ 100 ਸਾਲ ਪੁਰਾਣਾ। ਤੇ ਇਹੋ ਜਿਹੇ ਇੰਡੀਆ ਦੇ, ਭਾਰਤ ਦੇ ਜਿੰਨੇ ਵੀ ਵੱਡੇ ਸੰਗੀਤ ਸੰਮੇਲਨ ਆ ਤਕਰੀਬਨ ਸਾਰਿਆਂ ਵਿੱਚ, ਤੇ ਇੰਗਲੈਂਡ ਦੇ ਤਕਰੀਬਨ ਸਾਰੇ ਵੱਡੇ ਜਿਹੜੇ ਫੈਸਟੀਵਲ ਆ ਉਹਨਾਂ ਵਿੱਚ ਮੈਂ ਭਾਗ ਲੈ ਚੁੱਕਿਆ। ਤੇ ਇਸੇ ਤਰ੍ਹਾਂ ਹੀ ਹਰਕੀਰਤ ਜੀ ਵੀ ਦੱਸਣਗੇ ਜੀ ਅੱਗੇ।
ਉੱਦਾਂ ਯੂਕੇ ਚ ਵੀ ਵੀਰ ਜੀ ਨੇ ਦਰਬਾਰ ਫੈਸਟੀਵਲ ਦੇ ਨਾਲ ਤੇ ਕਈ ਹੋਰ ਵੀ ਜਿੱਦਾਂ ਆਰਗੇਨਾਈਜੇਸ਼ਨ ਹੈਗੇ ਜੀ, ਤੇ ਕਈ ਕਈ ਕਨਸਰਟ ਉਹਨਾਂ ਨੇ ਇਹ ਵਜਾ ਚੁੱਕੇ ਆ ਤੇ ਮੈਂ ਵੀ ਸੰਗਤ ਕੀਤੀ ਆ ਉਹਨਾਂ ਦੇ ਨਾਲ।
ਜੀ।
ਤੇ ਹਾਂਜੀ, ਬਾਕੀ ਮਹਾਰਾਜ ਦੀ ਕਿਰਪਾ ਨਾਲ ਆਪਾਂ ਹੋਰ ਤਰੱਕੀ ਕਰੀਏ ਤੇ ਇੰਡੀਅਨ ਕਲਾਸੀਕਲ ਮਿਊਜ਼ਿਕ ਦਾ, ਗੁਰਮਤਿ ਸੰਗੀਤ ਦਾ ਵੀ ਉਹ ਨਾਂ ਉੱਚਾ ਕਰੀਏ ਤੇ ਉਹ ਜ਼ਿਆਦਾ ਵੀ ਵਧਾਈਏ, ਜਿੰਨਾ ਜਿੰਨਾ ਕੋਸ਼ਿਸ਼ ਕਰ ਸਕਦੇ ਜੀ।
ਤੁਹਾਨੂੰ ਜੀ ਸਾਡੇ Shivalik TV Channel ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਖਿਆ ਜਾ ਰਿਹਾ, ਈਵਨ ਵਰਲਡ ਵਾਈਡ।
ਹਾਂਜੀ।
ਤੁਸੀਂ ਆਪਣੀ ਵੱਲੋਂ ਜਿਹੜੇ ਕਲਾਸੀਕਲ ਮਿਊਜ਼ਿਕ ਨੂੰ ਪਿਆਰ ਕਰਨ ਵਾਲੇ ਦਰਸ਼ਕ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਜਿਹੜੇ ਕਲਾਸੀਕਲ ਨੂੰ ਪਿਆਰ ਕਰਨ ਵਾਲੇ ਆ ਜਾਂ ਈਵਨ ਕਲਾਸੀਕਲ ਨੂੰ ਪਿਆਰ ਕਰਨ ਵਾਲੇ ਨਹੀਂ ਵੀ ਆ, ਉਹਨਾਂ ਸਾਰਿਆਂ ਲਈ ਇਹ ਸਾਂਝਾ ਜਿਹੜਾ ਮੈਸੇਜ ਇਹ ਹੈ ਕਿ ਇਸ ਸੰਗੀਤ ਨਾਲ ਜੁੜੋ। ਇਹ ਬਹੁਤ ਹੀ ਰਿਚ ਮਿਊਜ਼ਿਕ ਆ ਤੇ ਅਸਲ ਮਿਊਜ਼ਿਕ ਆ, ਜਿਹਨੂੰ ਅਸੀਂ ਉਸਤਾਦ ਲੋਕ ਜਾਂ ਗੁਣੀ ਜਨ ਆਪਣੀ ਭਾਸ਼ਾ 'ਚ ਕਹਿ ਦਿੰਦੇ ਕਿ ਸੋਨਾ, ਜੇ ਅਸੀਂ ਗੱਲ ਕਰੀਏ ਮਿਊਜ਼ਿਕ ਦੀ। ਤੇ ਇਹ ਇੰਨਾ ਰਿਚ ਮਿਊਜ਼ਿਕ ਆ। ਅੱਜ ਜੇ ਅਸੀਂ ਗੱਲ ਕਰੀਏ ਕਿ ਅਸੀਂ ਮੈਂਟਲੀ ਡਿਪਰੈਸਡ ਹੋ ਰਹੇ ਹਾਂ, ਮੈਂਟਲੀ ਲੋ ਫੀਲ ਕਰਦੇ ਹਾਂ ਜਾਂ ਸਾਨੂੰ ਕਈ ਦਿਮਾਗੀ ਪਰੇਸ਼ਾਨੀਆਂ ਹਨਾ, ਸਰੀਰਕ ਪਰੇਸ਼ਾਨੀਆਂ, ਤੇ ਅੱਜ ਡਾਕਟਰ ਸਾਨੂੰ ਸੁਜੈਸਟ ਕਰਦੇ ਆ ਜੀ ਤੁਸੀਂ ਫਲਾਨਾ ਰਾਗ ਸੁਣੋ ਹਨਾ, ਕਲਾਸੀਕਲ ਮਿਊਜ਼ਿਕ ਵਿੱਚ ਤੁਸੀਂ ਆਹ ਸਾਜ਼ ਸੁਣੋ।
ਸਹੀ।
ਸੋ ਜਦੋਂ ਅਸੀਂ ਇਸ ਪੱਧਰ ਤੱਕ ਆ ਜਾਂਦੇ ਹਾਂ, ਉਦੋਂ ਇਹ ਮਿਊਜ਼ਿਕ ਸਾਡੀ ਹੈਲਪ ਕਰਦਾ। ਕਿਉਂ ਨਾ ਅਸੀਂ ਇਹਨੂੰ ਸ਼ੁਰੂ ਤੋਂ ਹੀ ਅਪਣਾ ਕੇ ਰੱਖੀਏ, ਨਾ ਕਿ ਕਿਸੇ ਮਜਬੂਰੀ ਵਿੱਚ। ਤੇ ਇਸ ਮਿਊਜ਼ਿਕ ਨਾਲ ਜੁੜੋ, ਇਹਨੂੰ ਪਿਆਰ ਕਰੋ ਤੇ ਜਿਹੜੇ ਇਸ ਮਿਊਜ਼ਿਕ ਦੀ ਸੇਵਾ ਕਰ ਰਹੇ ਆ ਉਹਨਾਂ ਨੂੰ ਜ਼ਰੂਰ ਉਤਸ਼ਾਹਿਤ ਕਰੋ ਤੇ ਸਪੋਰਟ ਕਰੋ।
ਤੁਸੀਂ
ਬਾਕੀ ਧੰਨਵਾਦ ਸਾਰੇ ਵਿਊਅਰਾਂ ਨੂੰ ਜਿਹੜੇ ਤੁਸੀਂ ਸਾਡੀ ਗੱਲਬਾਤ ਸੁਣੀ ਆ, ਤੇ ਵੀਰ ਜੀ ਦੀ ਗੱਲ ਬਹੁਤ ਬਿਲਕੁਲ ਸਹੀ ਆ, ਜਿੰਨਾ ਆਪਾਂ ਜੁੜ ਸਕਦੇ ਆ ਤੇ ਸਮਝਣ ਦੀ ਵੀ ਨਹੀਂ ਲੋੜ, ਉਹ ਬਸ ਕਨੈਕਟ ਕਰੋ ਤੇ ਉਹ ਮਨ ਦੀ ਜਿਹੜੀ ਸ਼ਾਂਤੀ ਆਉਂਦੀ ਆ ਉਹ ਇਹਦੇ ਨਾਲ ਹੀ ਆਉਂਦੀ ਹੈ ਜੀ।
ਜੀ,
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ।
ਬਹੁਤ ਧੰਨਵਾਦ।